ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਆਪਾਂ ਕਰ ਰਹੇ ਹਾਂ ਨਵੀਂ ਨੁਹਾਰ ਪੁਸਤਕ ਤੇ ਅੱਜ ਆਪਾਂ ਪੜਾਂਗੇ ਛੇਵਾਂ ਲੈਸਨ, ਕੁਦਰਤੀ ਸਰੋਤ ਸੂਰਜ। ਠੀਕ ਹੈ, ਤੇ ਅੱਜ ਆਪਾਂ ਇਹ ਪੜ੍ਹ ਰਹੇ ਹਾਂ ਤੇ ਦੋ ਲੜਕੀਆਂ ਦੇ ਵਿੱਚ ਗੱਲਬਾਤ ਹੋ ਰਹੀ ਹੈ। ਉਹ ਕੀ ਗੱਲਬਾਤ ਕਰਦੀਆਂ? ਤੇ ਨੈਚੁਰਲ ਸਰੋਤ ਕੀ ਹੈ? ਸੂਰਜ। ਠੀਕ ਹੈ, ਕੁਦਰਤੀ ਸਰੋਤ ਸੂਰਜ, ਉਸ ਦੇ ਬਾਰੇ ਗੱਲਬਾਤ ਕਰਦੀਆਂ। ਤੇ ਚਲੋ ਆਪਾਂ ਪੜ੍ਹਦੇ ਹਾਂ ਲੈਸਨ। ਸਵਰੂਪ, ਤੂੰ ਅੱਜ ਦੇਰ ਨਾਲ ਕਿਉਂ ਆਈ ਹੈ? ਇੱਕ ਲੜਕੀ ਦੂਸਰੀ ਲੜਕੀ ਨੂੰ ਕਹਿੰਦੀ ਹੈ, ਸਵਰੂਪ, ਤੂੰ ਅੱਜ ਦੇਰ ਨਾਲ ਕਿਉਂ ਆਈ ਹੈ? ਦੀਦੀ, ਮੈਂ ਅੱਜ ਸਵੇਰੇ ਬਹੁਤ ਦੇਰ ਨਾਲ ਉੱਠੀ। ਤਾਂ ਪਹਿਲੀ ਕਹਿੰਦੀ ਹੈ, ਅੱਛਾ, ਸਾਨੂੰ ਰੋਜ਼ ਸੂਰਜ ਉੱਗਣ ਤੋਂ ਪਹਿਲਾਂ ਉੱਠਣਾ ਚਾਹੀਦਾ ਹੈ। ਦੂਸਰੀ ਲੜਕੀ ਕਹਿੰਦੀ ਹੈ, ਸੂਰਜ ਉੱਗਣ ਤੋਂ ਪਹਿਲਾਂ, ਉਹ ਕਿਉਂ? ਕਿਉਂਕਿ ਸੂਰਜ ਊਰਜਾ ਦਾ ਮੁੱਖ ਸਰੋਤ ਹੈ। ਸਵੇਰੇ ਸਵੇਰੇ ਉੱਗਦੇ ਸੂਰਜ ਨੂੰ ਦੇਖਣਾ ਬਹੁਤ ਚੰਗਾ ਹੁੰਦਾ ਹੈ। ਫਿਰ ਦੂਜੀ ਲੜਕੀ ਕਹਿੰਦੀ, ਦੀਦੀ, ਮੈਨੂੰ ਸੂਰਜ ਬਾਰੇ ਹੋਰ ਵੀ ਕੁਝ ਦੱਸੋ। ਪਹਿਲੀ ਲੜਕੀ ਕਹਿੰਦੀ, ਚੱਲ ਆ, ਮੈਂ ਤੈਨੂੰ ਸੂਰਜ ਬਾਰੇ ਹੋਰ ਜਾਣਕਾਰੀ ਦਿੰਦੀ ਹਾਂ। ਕੀ ਕਹਿੰਦੀ ਆ ਉਹ ਪਹਿਲੀ ਲੜਕੀ? ਕੀ ਕਹਿੰਦੀ ਹੈ ਕਿ ਤੂੰ ਬਹੁਤ ਲੇਟ ਆਈ ਹੈ। ਉਹ ਕਹਿੰਦੀ, ਮੈਂ ਦੇਰ ਨਾਲ ਉੱਠੀ। ਕਹਿੰਦੀ, ਇਸ ਤਰ੍ਹਾਂ ਦੇਰ ਨਾਲ ਨਹੀਂ ਉੱਠਣਾ ਚਾਹੀਦਾ, ਸਾਨੂੰ ਰੋਜ਼ ਸੂਰਜ ਉੱਗਣ ਤੋਂ ਪਹਿਲਾਂ ਉੱਠਣਾ ਚਾਹੀਦਾ ਹੈ। ਕਹਿੰਦੀ, ਉਹ ਕਿਵੇਂ? ਕਿਉਂਕਿ ਉਹ ਸਾਡਾ ਜਿਹੜਾ ਸੂਰਜ ਹੈ, ਉਹ ਊਰਜਾ ਦਾ ਮੁੱਖ ਸਰੋਤ ਹੈ, ਠੀਕ ਹੈ, ਸੋਰਸ ਹੈ। ਸਵੇਰੇ ਸਵੇਰੇ ਉੱਗਦੇ ਸੂਰਜ ਨੂੰ ਦੇਖਣਾ ਬਹੁਤ ਚੰਗਾ ਹੁੰਦਾ ਹੈ, ਠੀਕ ਹੈ। ਤਾਂ ਫਿਰ ਉਹ ਦੂਜੀ ਲੜਕੀ ਕਹਿੰਦੀ ਕਿ ਮੈਨੂੰ ਇਸ ਬਾਰੇ ਹੋਰ ਜਾਣਕਾਰੀ ਦਿਓ। ਤੇ ਪਹਿਲੀ ਵਾਲੀ ਕਹਿੰਦੀ, ਚੱਲ ਆ, ਮੈਂ ਤੈਨੂੰ ਸੂਰਜ ਬਾਰੇ ਹੋਰ ਜਾਣਕਾਰੀ ਦਿੰਦੀ ਹਾਂ। ਤੇ ਇਹ ਉਹਨਾਂ ਦੇ ਵਿੱਚ ਗੱਲਬਾਤ ਹੋਈ ਹੈ ਤੇ ਉਹ ਜਿਹੜੀ ਪਹਿਲੀ ਵਾਲੀ ਹੈ, ਉਹ ਹੁਣ ਉਹਦੀ ਕੁਦਰਤੀ ਸਰੋਤ ਬਾਰੇ ਉਸਨੂੰ, ਦੂਸਰੀ ਲੜਕੀ ਨੂੰ ਜਾਣਕਾਰੀ ਦੇਣ ਲੱਗੀ ਹੈ, ਜਿਸ ਨੂੰ ਆਪਾਂ ਪੜਾਂਗੇ। ਠੀਕ ਹੈ, ਇਹ ਲੈਸਨ ਹੈ ਕੁਦਰਤੀ ਸਰੋਤ ਸੂਰਜ। ਇਸ ਪਾਠ ਵਿੱਚ ਪ੍ਰਕਾਸ਼ ਤੇ ਊਰਜਾ ਦੇ ਕੁਦਰਤੀ ਸਰੋਤ ਸੂਰਜ ਬਾਰੇ ਦੱਸਿਆ ਗਿਆ ਹੈ। ਠੀਕ ਹੈ, ਇਸ ਪਾਠ ਦਾ ਮੂਲ ਉਦੇਸ਼ ਕੀ ਹੈ? ਕੁਦਰਤੀ ਸੋਮੇ ਸੂਰਜ ਦੇ ਮਹੱਤਵ ਨੂੰ ਦਰਸਾਉਣਾ ਤੇ ਕੁਦਰਤੀ ਸਰੋਤਾਂ ਦੀ ਕਦਰ ਕਰਨ ਦੀ ਪ੍ਰੇਰਣਾ ਦੇਣਾ। ਠੀਕ ਹੈ, ਇਹ ਇਹਦਾ ਮੂਲ ਉਦੇਸ਼ ਹੈ। ਚਲੋ ਆਪਾਂ ਲੈਸਨ ਪੜ੍ਹਦੇ ਹਾਂ।
ਬੱਚਿਓ, ਚੜ੍ਹਦੇ ਸੂਰਜ ਦੇ ਅੱਗੇ ਖੜ੍ਹ ਕੇ ਨਮਸਕਾਰ ਕਰਨਾ ਬਹੁਤ ਚੰਗੀ ਗੱਲ ਹੈ। ਖੜ੍ਹ ਕੇ ਮਤਲਬ ਖੜ੍ਹੇ ਹੋ ਕੇ, ਠੀਕ ਹੈ। ਸੂਰਜ ਪੂਰਬ ਦਿਸ਼ਾ ਵਿੱਚੋਂ ਨਿਕਲਦਾ ਹੈ। ਸਵੇਰ ਵੇਲੇ ਸੂਰਜ ਦੀਆਂ ਨਿਕਲ ਰਹੀਆਂ ਕੋਸੀਆਂ ਕਿਰਨਾਂ ਸਾਡੇ ਸਰੀਰ ਨੂੰ ਨਵੀਂ ਊਰਜਾ ਪ੍ਰਦਾਨ ਕਰਦੀਆਂ ਹਨ। ਕੋਸੀਆਂ ਮਤਲਬ ਕੋਸਾ, ਨਿੱਘੀਆਂ, ਨਿੱਘੀਆਂ ਬੋਲਦੇ ਆ, ਵਾਰਮ ਜੋ ਹੁੰਦਾ, ਠੀਕ ਹੈ। ਕੋਸੀਆਂ ਕਿਰਨਾਂ ਜਿਹੜੀਆਂ ਸਾਡੇ ਸਰੀਰ ਨੂੰ ਨਵੀਂ ਊਰਜਾ ਪ੍ਰਦਾਨ ਕਰਦੀਆਂ ਹਨ। ਊਰਜਾ ਆਉਂਦੀ ਹੈ, ਜਿਹੜੀਆਂ ਸਾਡੀਆਂ ਪਹਿਲੀਆਂ ਕਿਰਨਾਂ ਸਾਡੇ ਸਰੀਰ 'ਤੇ ਪੈਂਦੀਆਂ ਹੈ, ਉਹ ਸਾਨੂੰ ਊਰਜਾ ਮੀਨ ਸ਼ਕਤੀ ਪ੍ਰਦਾਨ ਕਰਦੀਆਂ ਹਨ, ਠੀਕ ਹੈ। ਅਜਿਹਾ ਕਰਨ ਨਾਲ ਅੱਖਾਂ ਦੇ ਕਈ ਰੋਗ ਦੂਰ ਹੁੰਦੇ ਹਨ। ਤੇ ਇਸ ਨਾਲ ਕੀ ਹੁੰਦਾ? ਜੇ ਸੂਰਜ, ਚੜ੍ਹਦਾ ਸੂਰਜ ਆਪਾਂ ਦੇਖਦੇ ਹਾਂ ਸਵੇਰੇ ਸਵੇਰੇ, ਤੇ ਉਹਦੇ ਨਾਲ ਕੀ ਹੁੰਦਾ? ਅੱਖਾਂ ਦੇ ਵੀ ਜਿਹੜੇ ਰੋਗ ਹੈ, ਉਹ ਦੂਰ ਹੁੰਦੇ ਹਨ। ਸੂਰਜ ਸਾਡੇ ਲਈ ਚਾਨਣ ਦਾ ਸਰੋਤ ਹੈ। ਚਾਨਣ ਮੀਨ ਰੋਸ਼ਨੀ, ਠੀਕ ਹੈ। ਸਰੋਤ ਮਤਲਬ ਸੋਰਸ, ਸੋਮਾ, ਠੀਕ ਹੈ। ਸੂਰਜ ਸਾਡੇ ਲਈ ਚਾਨਣ ਦਾ ਸਰੋਤ ਹੈ। ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ ਤੇ ਇਸ ਤਰ੍ਹਾਂ ਸਾਡੇ ਲਈ ਦਿਨ ਅਤੇ ਰਾਤ ਬਣਦੇ ਹਨ। ਠੀਕ ਹੈ। ਕਿਸ ਦੇ ਦੁਆਲੇ ਧਰਤੀ ਘੁੰਮਦੀ ਹੈ ਤਾਂ ਦਿਨ ਤੇ ਰਾਤ ਬਣਦੇ ਹਨ? ਸੂਰਜ ਦੇ ਦੁਆਲੇ। ਅੱਗੋਂ ਇਸ ਦੇ ਵਿੱਚੋਂ ਕੁਐਸਚਨ ਵੀ ਆਊਗੇ ਕਿ ਦਿਨ ਰਾਤ ਕਿਸ ਤਰ੍ਹਾਂ ਬਣਦੇ ਆ, ਠੀਕ ਹੈ। ਅੱਗੇ ਹੈ, ਸੂਰਜ ਇੱਕ ਅਜਿਹਾ ਅੱਗ ਦਾ ਗੋਲਾ ਹੈ ਜੋ ਸਾਡੇ ਅਨੇਕਾਂ ਕੰਮ ਸਵਾਰਦਾ ਹੈ। ਠੀਕ ਹੈ। ਸੂਰਜ ਤੋਂ ਮਿਲਦੀ ਧੁੱਪ ਤੋਂ ਬਿਨਾਂ ਅਸੀਂ ਆਪਣੇ ਜੀਵਨ ਦੀ ਕਲਪਨਾ ਵੀ ਨਹੀਂ ਕਰ ਸਕਦੇ। ਜੇ ਸੂਰਜ ਨਹੀਂ ਹੋਊਗਾ, ਸਾਨੂੰ ਧੁੱਪ ਨਹੀਂ ਮਿਲੂਗੀ, ਰੋਸ਼ਨੀ ਨਹੀਂ ਮਿਲੂਗੀ, ਹੈ ਨਾ? ਤੇ ਸਾਡਾ ਜੀਵਨ ਵਿਅਰਥ ਹੀ ਹੈ ਨਾ, ਠੀਕ ਹੈ। ਕੀ ਕਹਿੰਦਾ? ਸੂਰਜ ਤੋਂ ਮਿਲਦੀ ਧੁੱਪ ਤੋਂ ਬਿਨਾਂ ਅਸੀਂ ਆਪਣੇ ਜੀਵਨ ਦੀ ਕਲਪਨਾ ਵੀ ਨਹੀਂ ਕਰ ਸਕਦੇ। ਵਿਗਿਆਨੀਆਂ ਨੇ ਸੂਰਜ ਦੀਆਂ ਕਿਰਨਾਂ ਨੂੰ ਪ੍ਰਯੋਗ ਵਿੱਚ ਲਿਆ ਕੇ ਸੂਰਜੀ ਕੁੱਕਰ, ਸੂਰਜੀ ਗੀਜ਼ਰ ਆਦਿ ਈਜਾਦ ਕਰ ਲਏ ਹੈ। ਈਜਾਦ ਕਰ ਲਏ ਮਤਲਬ ਖੋਜ ਲਏ ਹੈ। ਹੈ ਨਾ, ਅੱਜ ਕੱਲ੍ਹ ਸੂਰਜ ਦੇ ਕੁੱਕਰ ਆ ਗਏ, ਸੋਲਰ ਸਿਸਟਮ ਜਿਹੜਾ ਹੈ ਨਾ, ਸੂਰਜ ਤੋਂ ਜਿਹਦੇ ਊਰਜਾ, ਬਿਜਲੀ ਪੈਦਾ ਹੁੰਦੀ ਹੈ। ਸੂਰਜੀ ਕੁੱਕਰ ਹੋ ਗਏ, ਸੂਰਜੀ ਗੀਜ਼ਰ ਵੀ ਅੱਜ ਕੱਲ੍ਹ ਉੱਪਰ ਲਾ ਦਿੰਦੇ ਆ ਨਾ ਛੱਤ 'ਤੇ, ਸੋਲਰ ਸਿਸਟਮ, ਤੇ ਉਹਦੇ ਨਾਲ ਤੁਹਾਨੂੰ ਲਾਈਟ ਦੀ ਜ਼ਰੂਰਤ ਨਹੀਂ ਹੈ। ਸਾਰਾ ਦਿਨ ਸੂਰਜ ਦੀ ਰੋਸ਼ਨੀ ਦੇ ਨਾਲ ਉਹ ਚਾਰਜ ਹੁੰਦਾ ਰਹਿੰਦਾ ਹੈ ਤੇ ਗੀਜ਼ਰ ਦੇ ਵਿੱਚ ਗਰਮ ਪਾਣੀ ਆਉਂਦਾ ਰਹਿੰਦਾ, ਠੀਕ ਹੈ।
ਫਿਰ ਇਹ ਬਿਜਲੀ ਤੋਂ ਬਿਨਾਂ ਚਾਨਣ ਦੇਣ ਵਾਲੇ ਸੂਰਜੀ ਬਲਬਾਂ ਨੇ ਰਾਤ ਵੇਲੇ ਸਾਡੇ ਆਲੇ ਦੁਆਲੇ ਚਾਨਣ ਫੈਲਾ ਦਿੱਤਾ ਹੈ। ਪਹਿਲਾਂ ਕੀ ਹੁੰਦਾ ਸੀ? ਸੂਰਜ ਦੀ ਰੋਸ਼ਨੀ ਨਾਲ ਹੀ, ਪੁਰਾਣੇ ਜ਼ਮਾਨੇ 'ਚ ਸੂਰਜ ਦੀ ਰੋਸ਼ਨੀ ਨਾਲ ਹੀ ਹੁੰਦਾ ਸੀ ਨਾ ਸਾਰਾ ਕੁਛ। ਤੇ ਹੁਣ ਕੀ ਕਰ ਲਿਆ ਵਿਗਿਆਨੀਆਂ ਨੇ? ਬੱਲਬ ਵੀ ਚਾਰਜ ਕਰ ਲਏ ਜਾਂਦੇ ਆ ਹੁਣ ਪਹਿਲਾਂ ਹੀ, ਹੈ ਨਾ? ਤੇ ਜਦੋਂ ਲਾਈਟ ਚਲ ਜਾਂਦੀ ਹੈ ਤਾਂ ਉਦੋਂ ਉਹਨੂੰ ਕਦੀ ਵੀ ਕਿਸੇ ਵੀ ਟਾਈਮ ਉਹਨੂੰ ਆਪਾਂ ਜਲਾ ਸਕਦੇ ਹਾਂ। ਇਸ ਤਰ੍ਹਾਂ ਦੇ ਚਾਰਜੇਬਲ ਬੱਲਬ ਆ ਗਏ ਹੈ, ਠੀਕ ਹੈ। ਜਿੱਥੇ ਮਨੁੱਖ ਸੂਰਜ ਤੇ ਨਿਰਭਰ ਹੈ, ਉੱਥੇ ਪੌਦੇ ਵੀ ਇਸ ਦੀਆਂ ਕਿਰਨਾਂ ਰਾਹੀਂ ਆਪਣਾ ਭੋਜਨ ਪ੍ਰਾਪਤ ਕਰਦੇ ਹਨ। ਮਤਲਬ ਅਸੀਂ ਤਾਂ, ਮਨੁੱਖ ਤਾਂ ਹੈ ਹੀ ਹੈ ਸੂਰਜ ਤੇ ਨਿਰਭਰ, ਉਹਦੇ ਨਾਲ ਨਾਲ ਕੀ ਹੈ? ਪੌਦੇ, ਪਲਾਂਟਸ, ਪੌਦੇ ਵੀ ਕਿਰਨਾਂ ਰਾਹੀਂ ਆਪਣਾ ਭੋਜਨ ਪ੍ਰਾਪਤ ਕਰਦੇ ਆ, ਠੀਕ ਹੈ। ਉਹਨਾਂ ਨੂੰ ਵੀ ਉਸ ਰਾਹੀਂ ਉਹਨਾਂ ਦਾ ਖਾਣਾ ਮਿਲਦਾ ਹੈ ਸੂਰਜ ਦੀ ਰੋਸ਼ਨੀ ਦੇ ਨਾਲ, ਠੀਕ ਹੈ। ਇਸ ਲਈ ਸਾਨੂੰ ਕੁਦਰਤੀ ਸਰੋਤਾਂ ਦੀ ਸਦਾ ਕਦਰ ਕਰਨੀ ਚਾਹੀਦੀ ਹੈ, ਠੀਕ ਹੈ। ਕਈ ਲੋਕਾਂ ਦੀ ਇਹੀ ਆਦਤ ਬਣ ਗਈ ਹੈ ਤੇ ਕਿੰਨੀ ਕਿੰਨੀ ਦੇਰ ਤੱਕ, 12-12 ਵਜੇ ਤੱਕ ਸੁੱਤੇ ਹੀ ਰਹਿੰਦੇ ਆ, ਜੋ ਕਿ ਚੰਗੀ ਗੱਲ ਨਹੀਂ ਹੈ, ਠੀਕ ਹੈ। ਕਹਿੰਦੇ ਆ ਨਾ ਕਿ ਸੂਰਜ ਜਦੋਂ ਉੱਗਦਾ ਹੈ, ਉਦੋਂ ਹੀ ਤੁਸੀਂ ਆਪਣੇ ਸਰੀਰ ਨੂੰ ਉਹਦੀਆਂ ਕੋਸੀਆਂ ਕੋਸੀਆਂ ਕਿਰਨਾਂ ਦੇਵਾਂਗੇ ਤਾਂ ਤੁਹਾਡੇ ਸਰੀਰ 'ਚ ਪੂਰਾ ਦਿਨ ਐਨਰਜੀ ਰਹੂਗੀ, ਠੀਕ ਹੈ, ਊਰਜਾ ਬਣੀ ਰਹੂਗੀ ਤੁਹਾਡੇ ਸਰੀਰ 'ਚ। ਤੇ ਤੁਸੀਂ ਚੜ੍ਹਦੇ ਸੂਰਜ ਨੂੰ ਦੇਖੋਗੇ ਤਾਂ ਤੁਹਾਡੀਆਂ ਅੱਖਾਂ ਦੀਆਂ ਵੀ ਸਾਰੀਆਂ ਜਿਹੜੀ ਪ੍ਰੋਬਲਮਸ ਹੈ, ਉਹ ਦੂਰ ਹੋ ਜਾਊਗੀਆਂ, ਠੀਕ ਹੈ ਫਰੈਂਡਸ। ਤਾਂ ਇਹ ਪਾਠ ਵਿੱਚ ਇਹ ਕਿਹਾ ਗਿਆ ਹੈ ਕਿ ਸੂਰਜ ਦੀ ਕਦਰ ਕਰਨੀ ਚਾਹੀਦੀ ਹੈ, ਠੀਕ ਹੈ। ਤੇ ਇਸ ਦੀ ਸਿੱਖਿਆ ਕੀ ਹੈ? ਸੂਰਜ ਇੱਕ ਮਹੱਤਵਪੂਰਨ ਕੁਦਰਤੀ ਸਰੋਤ ਹੈ, ਠੀਕ ਹੈ। ਸੂਰਜ ਇੱਕ ਮਹੱਤਵਪੂਰਨ ਕੁਦਰਤੀ ਸਰੋਤ ਹੈ। ਇਹ ਸੀ ਅੱਜ ਦਾ ਲੈਸਨ ਤੇ ਅੱਗੋਂ ਆਪਾਂ ਇਸ ਦੇ ਪ੍ਰਸ਼ਨ ਉੱਤਰ ਕਰਾਂਗੇ ਅਗਲੀ ਕਲਾਸ ਦੇ ਵਿੱਚ। ਤੇ ਅੱਜ ਦੀ ਕਲਾਸ ਆਪਣੀ ਇੰਨੀ ਸੀ। ਇਸ ਨੂੰ ਦੁਬਾਰਾ ਪੜ੍ਹ ਕੇ ਦੇਖਿਓ, ਜੋ ਵੀਡੀਓ ਦੇਖਦੇ ਆ ਉਹ ਦੁਬਾਰਾ ਵੀਡੀਓ ਸੁਣਿਓ ਤੇ ਤੁਹਾਨੂੰ ਇਸ ਦੇ ਵਿੱਚ ਕੀ ਸਿੱਖਣ ਨੂੰ ਮਿਲਿਆ, ਇਹ ਵੀ ਦੱਸਿਓ ਆਪਣੇ ਕਮੈਂਟ ਬਾਕਸ 'ਚ। ਤੇ ਅੱਗੋਂ ਆਪਾਂ ਕੁਐਸਚਨ ਕਰਾਂਗੇ। ਤੇ okay friends, bye bye, thank you, take care.